ਸੂਬੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀ ਦੀਆਂ ਘਟਨਾਵਾਂ ਦੀ ਅੱਗ ਹੁਣ ਸ੍ਰੀ ਦਰਬਾਰ ਸਾਹਿਬ Amritsar ਤੱਕ ਪਹੁੰਚ ਗਈ ਹੈ। ਇੱਥੇ ਵੀ ਇੱਕ ਔਰਤ ਨੇ ਪਾਵਨ ਸਰੂਪ ਦੀ ਬੇਅਦਬੀ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਦੁੱਖ ਭੰਜਨੀ ਬੇਰੀ ਦੇ ਨੇੜੇ ਪਾਠ ਚੱਲ ਰਹੇ ਸਨ ਕਿ ਅਚਾਨਕ ਇੱਕ ਔਰਤ ਨੇ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਨੇੜੇ ਪਹੁੰਚ ਕੇ ਰੁਮਾਲਾ ਸਾਹਿਬ ਖਿੱਚ ਦਿੱਤਾ। ਹਾਲਾਂਕਿ ਸਮਾਂ ਰਹਿੰਦਿਆਂ ਹੀ ਉਸ ਨੂੰ ਕਾਬੂ ਕਰ ਲਿਆ ਗਿਆ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ, ਜਿਸ ਤੇ ਪੁਲਿਸ ਨੇ ਔਰਤ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਮਾਮਲਾ ਦਰਜ ਕਰ ਲਿਆ ਹੈ।
ਜੋ ਮੁੱਢਲੀ ਅਜੇ ਪਰਚਾ ਦਰਜ ਕੀਤਾ ਗਿਆ ਇਸ ਸੰਬੰਧ ਦੇ ਵਿੱਚ ਦੋ ਸੌ ਪਚਾਨਵੇਂ ਦਾ, ਤੇ ਉਹਦੇ ਵਿੱਚ ਜਿਹੜਾ ਹੈਗਾ ਲੇਡੀ ਸੀਗੀ, ਉਹਨੇ ਰੁਮਾਲੇ ਨੂੰ ਇੱਕ ਨੂੰ ਖਿੱਚਿਆ। ਉਸ ਸੰਬੰਧ ਦੇ ਵਿੱਚ ਅਸੀਂ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰ ਦਿੱਤਾ, ਅੱਗੇ ਤਫਤੀਸ਼ ਜਾਰੀ ਹੈ।
ਸਰ, ਕਿਹਦੇ ਵੱਲੋਂ ਕੰਪਲੇਂਟ ਆ ਜੀ ਤੇ
ਕਿ ਕੰਪਲੇਂਟ ਜਿਹੜੀ ਹੈ ਸ਼੍ਰੋਮਣੀ ਕਮੇਟੀ ਵੱਲੋਂ।
ਕੀ ਕੰਪਲੇਂਟ ਵਿੱਚ ਕੀ ਸਰ ਉਹਨਾਂ ਲਿਖਿਆ?
ਕੰਪਲੇਂਟ ਉਹਨਾਂ ਨੇ ਇਹ ਦੱਸਿਆ ਵੀ ਰੁਮਾਲਾ ਜਿਹੜਾ ਹੈਗਾ ਇਹਨਾਂ ਨੇ ਖਿੱਚਿਆ ਹੈਗਾ, ਉਸੇ ਸੰਬੰਧ 'ਚ ਜਿਹੜੀ ਹੈਗੀ ਆ ਅਸੀਂ ਪਰਚਾ ਦਰਜ ਕੀਤਾ।
ਕੀ ਲੇਡੀ ਸਰ, ਉਮਰ ਕਿੰਨੀ ਲੇਡੀ ਦੀ?
ਬਾਕੀ ਕੋਈ ਇਸ ਤਰ੍ਹਾਂ ਉਹਦੀ ਪਚਵੰਜਾ ਕੁ ਸਾਲ ਦੇ ਕਰੀਬ ਜਿਹੜੀ ਹੁਣ ਲੱਗਦੀ ਉਮਰ ਹੈ। ਬਾਕੀ ਉਹਦਾ ਮੈਂਟਲੀ ਜਿਹੜਾ ਹੈਗਾ ਅਸੀਂ ਹੁਣ ਮੈਡੀਕਲ ਕਰਾਵਾਂਗੇ।
ਕਿੱਥੋਂ ਦੇ ਰਹਿਣ ਵਾਲੇ ਸਰ?
ਉਹ ਵੈਸੇ ਤਾਂ ਪਿੱਛੋਂ ਹਰਿਆਣੇ ਦੇ ਰਹਿਣ ਵਾਲੇ ਆ ਤੇ ਹੁਣ ਜਿਹੜੇ ਉਹ ਲੁਧਿਆਣੇ ਰਹਿ ਰਹੇ ਆ।
ਸਰ, ਕਾਰਨ ਕੀ ਰਿਹਾ ਜੀ ਰੁਮਾਲਾ ਖਿੱਚਣ ਦਾ?
ਮੈਂ ਤੁਹਾਨੂੰ ਦੱਸਿਆ ਵੀ ਹਜੇ ਮੁੱਢਲੀ ਤਫਤੀਸ਼ ਜਾਰੀ ਹੈਗੀ ਆ, ਹਜੇ ਵੈਰੀਫਾਈ ਕਰਾਂਗੇ ਵੀ ਕੀ ਫੈਕਟ ਹੈ, ਨਾ ਪਤਾ ਕਰਾ ਦਿੰਦੇ।
ਦੱਸਿਆ ਜਾ ਰਿਹਾ ਹੈ ਕਿ ਬੇਅਦਬੀ ਕਰਨ ਵਾਲੀ ਇਹ ਔਰਤ ਲੁਧਿਆਣਾ ਦੀ ਰਹਿਣ ਵਾਲੀ ਹੈ। ਪੁਲਿਸ ਵੱਲੋਂ ਇਸ ਮਾਮਲੇ ਦੀ ਗਹਿਰਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਔਰਤ ਦੀ ਦਿਮਾਗੀ ਹਾਲਤ ਬਾਰੇ ਵੀ ਜਾਂਚ ਕੀਤੀ ਜਾ ਰਹੀ ਹੈ। ਪਰ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਬੇਅਦਬੀ ਦਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਸਿੱਖ ਸੰਗਤ 'ਚ ਡਾਢਾ ਰੋਸ ਪਾਇਆ ਜਾ ਰਿਹਾ ਹੈ। Bureau report, Fastway News.